ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਦਰਾਂ ਅਗਸਤ ਯਾਨੀ ਕਿ ਆਜ਼ਾਦੀ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜਿੱਥੇ ਪੁਲਿਸ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਪੰਦਰਾਂ ਅਗਸਤ ਸਾਡੇ ਦੇਸ਼ ਦਾ ਆਜ਼ਾਦੀ ਦਿਵਸ ਹੈ। ਇੱਕ ਅਜਿਹਾ ਮੌਕਾ ਹੈ ਜਦ ਸੁਰੱਖਿਆ ਦੇ ਪ੍ਰਬੰਧਾਂ ਨੂੰ ਹੋਰ ਸਖਤ ਕਰ ਦਿੱਤਾ ਜਾਂਦਾ ਹੈ। ਇਸ ਮਹੱਤਵਪੂਰਨ ਦਿਨ ਨੂੰ ਸ਼ਾਂਤੀਪੂਰਵਕ ਢੰਗ ਦੇ ਨਾਲ ਮਨਾਉਣਾ ਵੀ ਯਕੀਨੀ ਬਣਾਉਣ ਦੇ ਲਈ ਇਸ ਨੂੰ ਪੁਲਿਸ ਦੇ ਵੱਲੋਂ ਚੌਕਸ ਇੰਤਜ਼ਾਮ ਕੀਤੇ ਜਾਂਦੇ ਨੇ। ਇਸੇ ਲੜੀ ਦੇ ਤਹਿਤ ਬਠਿੰਡਾ ਪੁਲਿਸ ਦੇ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਵਿਸ਼ੇਸ਼ ਚੈਕਿੰਗ ਅਭਿਆਨ ਚਲਾਏ ਜਾ ਰਹੇ ਨੇ। ਇਹਨਾਂ ਚੈਕਿੰਗਾਂ ਦਾ ਮੁੱਖ ਉਦੇਸ਼ ਸ਼ਹਿਰ ਦੇ ਵਿੱਚ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣਾ ਤੇ ਸ਼ਰਾਰਤੀ ਤੱਤਾਂ ਤੇ ਨਜ਼ਰ ਰੱਖਣਾ ਹੈ। ਪੰਦਰਾਂ ਅਗਸਤ ਦੇ ਦਿਹਾੜੇ ਦੇ ਮੱਦੇਨਜ਼ਰ ਬਠਿੰਡਾ ਪੁਲਿਸ ਦੀ ਇੱਕ ਵੱਡੀ ਟੀਮ ਨੇ ਸ਼ਹਿਰ ਦੇ ਸਭ ਤੋਂ ਵਿਅਸਤ ਇਲਾਕਿਆਂ ਦੇ ਵਿੱਚੋਂ ਇੱਕ ਅਜੀਤ ਰੋਡ ਤੇ ਵਿਸ਼ੇਸ਼ ਚੈਕਿੰਗ ਅਭਿਆਨ ਚਲਾਇਆ ਤੇ ਅਚਨਚੇਤ ਚੈਕਿੰਗ ਸਵੇਰ ਤੋਂ ਸ਼ੁਰੂ ਹੋਈ ਹੈ ਤੇ ਕਈ ਘੰਟਿਆਂ ਤੱਕ ਜਾਰੀ ਰਹੀ ਹੈ। ਇਸ ਟੀਮ ਦੀ ਅਗਵਾਈ ਦੇ ਵਿੱਚ ਸੀਨੀਅਰ ਪੁਲਿਸ ਅਧਿਕਾਰੀ ਕੰਮ ਕਰ ਰਹੇ ਨੇ, ਖੁਦ ਉਹਨਾਂ ਵੱਲੋਂ ਜਾਇਜ਼ਾ ਲਿਆ ਗਿਆ। ਇਸੇ ਦੌਰਾਨ ਪੁਲਿਸ ਨੇ ਅਜੀਤ ਰੋਡ ਤੇ ਚੱਲ ਰਹੇ ਵਾਹਨਾਂ, ਜਿਸ ਵਿੱਚ ਕਾਰਾਂ, ਮੋਟਰਸਾਈਕਲ ਤੇ ਆਟੋ ਸ਼ਾਮਲ ਨੇ, ਇਹਨਾਂ ਨੂੰ ਰੋਕ ਕੇ ਤਲਾਸ਼ੀ ਲਈ ਹੈ। ਵਾਹਨ ਚਾਲਕਾਂ ਦੇ ਡਰਾਈਵਿੰਗ ਲਾਇਸੈਂਸ ਤੇ ਵਾਹਨਾਂ ਦੇ ਕਾਗਜ਼ਾਤ ਚੈੱਕ ਕੀਤੇ ਨੇ। ਇਸ ਦੇ ਨਾਲ ਹੀ ਅਜੀਤ ਰੋਡ ਤੇ ਸਥਿਤ ਵੱਖ-ਵੱਖ ਦੁਕਾਨਾਂ, ਖਾਸ ਕਰਕੇ ਸਾਈਬਰ ਕੈਫੇ ਤੇ ਛੋਟੇ ਹੋਟਲਾਂ ਦੀ ਵੀ ਅਚਨਚੇਤ ਚੈਕਿੰਗ ਕੀਤੀ ਗਈ ਹੈ। ਪੁਲਿਸ ਅਧਿਕਾਰੀਆਂ ਨੇ ਦੁਕਾਨਦਾਰਾਂ ਤੇ ਹੋਟਲ ਸੰਚਾਲਕਾਂ ਨੂੰ ਹਦਾਇਤਾਂ ਦਿੱਤੀਆਂ ਨੇ ਕਿ ਉਹ ਕਿਸੇ ਵੀ ਸ਼ੱਕੀ ਵਿਅਕਤੀ ਜਾਂ ਗਤੀਵਿਧੀ ਬਾਰੇ ਤੁਰੰਤ ਪੁਲਿਸ ਨੂੰ ਸੂਚਿਤ ਕਰਨ। ਤੇ ਇਸ ਮੌਕੇ ਤੇ ਮੌਜੂਦ ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਚੈਕਿੰਗ ਅਭਿਆਨ ਪੰਦਰਾਂ ਅਗਸਤ ਦੇ ਮੱਦੇਨਜ਼ਰ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਚਲਾਇਆ ਗਿਆ, ਜਿਸ ਦਾ ਮੁੱਖ ਮਕਸਦ ਹੀ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਬਣਾਏ ਰੱਖਣਾ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਪੁਲਿਸ ਦਾ ਸਹਿਯੋਗ ਕਰਨ ਤੇ ਕਿਸੇ ਵੀ ਅਣਜਾਣ ਜਾਂ ਸ਼ੱਕੀ ਵਸਤੂ ਬਾਰੇ ਤੁਰੰਤ ਜਾਣਕਾਰੀ ਦੇਣ। ਤਾਂ ਅਧਿਕਾਰੀ ਨੇ ਵੀ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਜਿਹੇ ਹੋਰ ਚੈਕਿੰਗ ਅਭਿਆਨ ਇਲਾਕੇ 'ਚ ਚਲਾਏ ਜਾਣਗੇ। ਪੁਲਿਸ ਦੀ ਇਸ ਕਾਰਵਾਈ ਦਾ ਆਮ ਲੋਕਾਂ ਨੇ ਵੀ ਸਵਾਗਤ ਕੀਤਾ। ਅਜੀਤ ਰੋਡ ਤੇ ਦੁਕਾਨਦਾਰਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਵੱਲੋਂ ਇਸ ਤਰ੍ਹਾਂ ਦੀ ਚੈਕਿੰਗ ਹੋਣੀ ਚਾਹੀਦੀ, ਖਾਸ ਕਰਕੇ ਜਦੋਂ ਵੱਡੇ ਤਿਉਹਾਰ ਜਾਂ ਦਿਹਾੜੇ ਹੋਣ, ਜਿਸ ਦੇ ਨਾਲ ਸੁਰੱਖਿਆ ਦੀ ਭਾਵਨਾ ਵੱਧਦੀ ਹੈ। ਇਸ ਦੇ ਨਾਲ ਹੀ ਇੱਕ ਆਮ ਨਾਗਰਿਕ ਦਾ ਕਹਿਣਾ ਹੈ ਕਿ ਪੁਲਿਸ ਦੀ ਮੌਜੂਦਗੀ ਦੇ ਵਿੱਚ ਅਪਰਾਧਿਕ ਗਤੀਵਿਧੀਆਂ ਤੇ ਰੋਕ ਲੱਗਦੀ ਹੈ ਤੇ ਬਠਿੰਡਾ ਪੁਲਿਸ ਦੇ ਵੱਲੋਂ ਅਜੀਤ ਰੋਡ ਤੇ ਕੀਤੀ ਗਈ ਵਿਸ਼ੇਸ਼ ਚੈਕਿੰਗ ਨਾ ਸਿਰਫ ਸ਼ਹਿਰ ਦੀ ਸੁਰੱਖਿਆ ਨੂੰ ਮਜ਼ਬੂਤ ਕਰੇਗੀ, ਸਗੋਂ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਵੀ ਪੈਦਾ ਕਰਦੀ ਹੈ। ਇਹ ਇਹ ਕਦਮ ਦਰਸਾਉਂਦਾ ਹੈ ਕਿ ਪੁਲਿਸ ਪੰਦਰਾਂ ਅਗਸਤ ਦੇ ਦਿਨ ਸ਼ਾਂਤੀ ਤੇ ਸੁਰੱਖਿਆ ਬਣਾਉਣ ਦੇ ਲਈ ਵਚਨਬੱਧ ਹੈ। ਇਸ ਤਰੀਕੇ ਦੇ ਸੁਰੱਖਿਆ ਪ੍ਰਬੰਧਾਂ ਦੇ ਜ਼ਰੀਏ ਹੀ ਆਜ਼ਾਦੀ ਦਿਵਸ ਨੂੰ ਇੱਕ ਸੁਰੱਖਿਆ ਤੇ ਖੁਸ਼ੀ ਭਰੇ ਮਾਹੌਲ ਦੇ ਵਿੱਚ ਮਨਾਇਆ ਜਾ ਸਕਦਾ ਹੈ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ?
ਅੱਜ ਪੰਦਰਾਂ ਅਗਸਤ ਦੇ ਮੱਦੇਨਜ਼ਰ ਰੱਖਦੇ ਹੋਏ ਬਠਿੰਡਾ ਪੁਲਿਸ ਵੱਲੋਂ ਅਲੱਗ-ਅਲੱਗ ਚੈਕਿੰਗ ਐਂਡ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਅ, ਜਿਸ ਦੇ ਵਿੱਚ ਅੱਜ ਅਸੀਂ ਮਾਰਨਿੰਗ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕੀਤੀ ਸੀਗੀ। ਅ, ਉਸ ਤੋਂ ਬਾਅਦ ਅਸੀਂ ਜਿਹੜੀ ਮਾਲ ਰੋਡ ਦੇ ਉੱਪਰ ਜਿਹੜੇ ਸ਼ਾਪਸ ਹੈਗੀਆਂ ਨੇ, ਉਹਨਾਂ ਦੇ ਬਾਹਰ ਜਿਹੜੇ ਪਾਰਕਿੰਗ ਪਲੇਸਸ ਬਣੇ ਹੋਏ ਨੇ, ਉਹਨਾਂ ਦੇ ਵਿੱਚ ਜਿਹੜੇ ਵਹੀਕਲ ਪਾਰਕ ਕੀਤੇ ਹੁੰਦੇ ਆ, ਉਹਨਾਂ ਦੀ ਸਾਡੇ ਵੱਲੋਂ ਚੈਕਿੰਗ ਕੀਤੀ ਗਈ ਹੈ। ਹੁਣ ਅਸੀਂ ਅ, ਸਿਵਲ ਲਾਈਨ ਥਾਣੇ ਦੇ ਵਿੱਚ ਏਰੀਆ ਦੇ ਵਿੱਚ ਅ, ਅ, ਜਿਹੜਾ ਅਜੀਤ ਰੋਡ ਹੈਗਾ, ਇਹਦੇ ਉੱਪਰ ਕਾਫੀ ਪੀਜੀਸ ਬਣੇ ਹੋਏ ਨੇ ਜਾਂ ਜਿਹੜੇ ਹੋਟਲਸ ਹੈਗੇ ਨੇ, ਜਿਨ੍ਹਾਂ ਦੇ ਵਿੱਚ ਲੋਕ ਆ ਕੇ ਠਹਿਰਦੇ ਆ ਜਾਂ ਅ, ਲੋਕ ਪਹਿਲਾਂ ਤੋਂ ਠਹਿਰੇ ਹੋਏ ਨੇ, ਉਹਨਾਂ ਸਾਰਿਆਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਸਾਡਾ ਮੇਨ ਮਕਸਦ ਹੈਗਾ ਚੈਕਿੰਗ ਕਰਨ ਦਾ ਕਿ ਅਹ ਜਿਹੜੇ ਬੰਦੇ ਹੈਗੇ ਨੇ ਜਾਂ ਜਿਹੜੇ ਵਿਅਕਤੀ ਨੇ ਜਿਹੜੇ ਠਹਿਰੇ ਹੋਏ ਨੇ ਇਹਨਾਂ ਦੇ ਵਿੱਚ, ਧਰਮਸ਼ਾਲਾਵਾਂ ਦੇ, ਸਰਾਵਾਂ ਦੇ, ਹੋਟਲ ਦੇ ਵਿੱਚ ਜਾਂ ਪੀਜੀ ਦੇ ਵਿੱਚ, ਇਹਨਾਂ ਦੀ ਵੈਰੀਫਾਈਡ ਬੰਦੇ ਹੋਣ, ਕੋਈ ਅਨਵੈਰੀਫਾਈਡ ਬੰਦਾ ਜਾਂ ਕੋਈ ਸ਼ਰਾਰਤੀ ਬੰਦਾ ਅਹ ਨਾ ਹੋਵੇ ਜਿਹੜਾ ਕੋਈ ਕਿਸੇ ਅਣਸੁਖਾਵੀਂ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇ ਸਕੇ। ਸੋ ਇੱਕ ਜਿਹੜੇ ਜਿਵੇਂ ਪੀਜੀ ਦੇ ਵਿੱਚ ਕੁਝ ਲੜਕੇ ਸੀਗੇ, ਅਸੀਂ ਉਹਨਾਂ ਦੇ ਪਿੰਡ ਦੇ ਵਿੱਚ ਵੀ ਗੱਲ ਕਰਕੇ ਵੈਰੀਫਾਈ ਕੀਤਾ ਹੈ ਡਾਕੂਮੈਂਟਸ ਨੂੰ ਕਿ ਵਾਕਈ ਇਹ ਫਲਾਣਾ ਬੰਦਾ ਹੈਗਾ ਜੋ ਆਪਣਾ ਨਾਮ ਪਤਾ ਦੱਸ ਰਿਹਾ ਹੈ। ਅ, ਨਾਲ ਹੀ ਅਸੀਂ ਜਿਹੜੀ ਹੈਗੀ ਅਜੀਤ ਰੋਡ ਦੇ ਉੱਪਰ ਜਿਹੜੀ ਕਾਫੀ ਮੂਵਮੈਂਟਸ ਹੁੰਦੀ ਹੈ, ਵਹੀਕਲਸ ਦੀ ਮੂਵਮੈਂਟ ਕਾਫੀ ਹੁੰਦੀ ਹੈ, ਇਹ ਇਹਦੇ ਰਿਗਾਰਡਿੰਗ ਵੀ ਅਸੀਂ ਇੱਕ ਸ਼ਿਫਟਿੰਗ ਨਾਕਾ ਲਗਾਇਆ ਹੈ। ਅ, ਜਿਹੜੀ ਇਹ ਸਾਡੀ ਚੈਕਿੰਗ ਹੈਗੀ ਹੈ, ਇਹ ਪੰਦਰਾਂ ਅਗਸਤ ਤੱਕ ਜਿਹੜੀ ਹੈਗੀ ਲਗਾਤਾਰ ਜਾਰੀ ਰਹੂਗੀ। ਮੇਨਲੀ ਫੋਕਸ ਸਾਡਾ ਹੈਗਾ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਬੰਦਾ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ। ਅ, ਤੁਹਾਡੇ ਰਾਹੀਂ ਅਸੀਂ ਇਹ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੇ ਕਿ ਜੇਕਰ ਕਿਸੇ ਦੇ ਧਿਆਨ ਦੇ ਵਿੱਚ ਕੋਈ ਇਦਾਂ ਦੀ ਗੱਲ ਸਾਹਮਣੇ ਆਉਂਦੀ ਹੈ, ਕੋਈ ਸ਼ੱਕੀ ਬੰਦਾ ਦੀ ਕੋਈ ਸ਼ੱਕੀ ਐਕਟੀਵਿਟੀ ਸਾਹਮਣੇ ਆਉਂਦੀ ਹੈ ਜਾਂ ਕੋਈ ਸ਼ੱਕੀ ਵਿਅਕਤੀ ਤੁਹਾਡੇ ਧਿਆਨ ਦੇ ਵਿੱਚ ਆਉਂਦੀ ਹੈ, ਤਾਂ ਤੁਰੰਤ ਪੁਲਿਸ ਕੰਟਰੋਲ ਰੂਮ ਬਠਿੰਡਾ ਦੇ ਇਤਲਾਹ ਦਿੱਤੀ ਜਾਵੇ ਤਾਂ ਕਿ ਕਿਸੇ ਅਣਸੁਖਾਵੀਂ ਘਟਨਾ ਨੂੰ ਪਹਿਲਾਂ ਤੋਂ ਬਚਾਇਆ ਜਾ ਸਕੇ।
ਸਰ, ਕਾ- ਕਾਫੀ ਥਾਵਾਂ ਤੇ ਆਵਾਜਾਈ ਹੈਗੀ, ਜਿਵੇਂ ਮੰਨ ਲਓ ਅਜੀਤ ਰੋਡ ਹੈਗਾ, ਇਹ ਕਾਫੀ ਚੱਲਦਾ ਹੈਗਾ। ਇੱਥੇ ਪਰਮਾਨੈਂਟ ਪੰਦਰਾਂ ਅਗਸਤ ਨੂੰ ਲੈ ਕੇ ਕੋਈ ਨਾਕਾਬੰਦੀ ਹੋਵੇ, ਚੈਕਿੰਗ?
ਦੇਖੋ, ਅਸੀਂ ਜਦ ਅ, ਸਾਡਾ ਜਿਹੜਾ ਮੇਨ ਫੋਕਸ ਹੈਗਾ ਕਿ ਸ਼ਿਫਟਿੰਗ ਨਾਕਾਬੰਦੀ, ਉਹਦਾ ਜ਼ਿਆਦਾ ਇਫੈਕਟ ਪੈਂਦਾ ਹੈ। ਅ, ਕਿਉਂਕਿ ਉਹਦੇ ਵਿੱਚ ਅਸੀਂ ਅਲੱਗ-ਅਲੱਗ ਪੁਆਇੰਟਸ ਬਣਾਏ ਆ ਕਿ ਜਿੱਦਾਂ ਇੱਕ ਘੰਟਾ ਇੱਕ ਪੁਆਇੰਟ ਦੇ ਉੱਪਰ ਨਾਕਾ ਲਗਾਇਆ, ਦੂਜੇ ਘੰਟੇ ਪੁਆਇੰਟ ਦੇ ਉੱਪਰ ਦੂਜੇ ਘੰਟੇ ਦੇ ਵਿੱਚ। ਸੋ ਇਦਾਂ ਅਸੀਂ ਜਿਹੜੀ ਹੈਗੀ ਸਟ੍ਰੈਟਜੀ ਥੋੜੀ ਚੇਂਜ ਕੀਤੀ ਹੈ, ਰੈਦਰ ਦੈਨ ਕਿ ਇੱਕ ਪੱਕਾ ਨਾਕਾ ਚਾਰ ਘੰਟੇ ਲਗਾਉਣ ਦੀ ਬਜਾਏ ਅਸੀਂ ਚਾਰ ਪੁਆਇੰਟ ਜਿਹੜੇ ਹੈਗੇ ਘੰਟੇ ਘੰਟੇ ਨਾਕੇ ਦੇ ਵਿੱਚ ਡਿਵਾਈਡ ਕੀਤੇ ਨੇ।
ਇੱਕ ਸਰ, ਜਿਹੜੇ ਪੀਜੀ ਚਾਲਕ ਆ, ਸੰਚਾਲਕ ਆ, ਉਹ ਕਈ ਵਾਰੀ ਵੈਰੀਫਿਕੇਸ਼ਨ ਨਹੀਂ ਕਰਾਉਂਦੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊ?
ਡੈਫੀਨਿਟਲੀ, ਜਿਹੜੇ ਅਹ, ਕਿਉਂਕਿ ਇਹਦੇ ਵਿੱਚ ਜਿਹੜੇ ਪੀਜੀ ਦੇ ਰਿਗਾਰਡਿੰਗ ਡੀਸੀ ਸਾਹਿਬ ਵੱਲੋਂ ਅ, ਮਨਜ਼ੂਰੀ ਦਿੱਤੀ ਜਾਂਦੀ ਹੈ, ਉਹਦੇ ਵਿੱਚ ਪ੍ਰੋਪਰ ਵੈਰੀਫਿਕੇਸ਼ਨ ਹੁੰਦੀ ਹੈ, ਤਾਂ ਪ੍ਰੋਸੀਜਰ ਲੇਆਊਟ ਹੈਗਾ। ਜੇਕਰ ਕੋਈ ਬੰਦਾ ਪੀਜੀ ਦੇ ਰਿਗਾਰਡਿੰਗ ਪ੍ਰੋਪਰ ਜਿਹੜਾ ਪ੍ਰੋਸੀਜਰ ਲੇਆਊਟ ਕੀਤਾ ਗਿਆ ਉਹਨੂੰ ਫੋਲੋ ਨਹੀਂ ਕਰਦਾ, ਤਾਂ ਉਹਦੇ ਵਿੱਚ ਜੋ ਲੀਗਲ ਪ੍ਰੋਸੀਡਿੰਗ ਦੇ ਬਣਦੀ ਹੈ, ਜੋ ਇੱਕ ਸੌ ਅਠਾਸੀ ਅ, ਜੋ ਆਈਪੀਸੀ ਦੀ ਧਾਰਾ ਸੀਗੀ, ਹੁਣ ਦੋ ਸੌ ਤੇਈ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਹੁੰਦਾ ਹੈ।
Thank you.